ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਨਾਲ ਵਿਦਿਆਰਥੀਆਂ ਦਾ। ਸਾਡੇ ਨਾਲ ਇੱਕ ਵਾਰ ਫੇਰ ਮੌਜੂਦ ਨੇ ਜਗਪ੍ਰੀਤ ਸਿੰਘ, ਜਿਹੜੇ ਕਿ ਬ੍ਰੌਡਵੇ ਇਮੀਗ੍ਰੇਸ਼ਨ ਸਰਵਿਸਿਜ਼ ਨੂੰ ਰਿਪਰੈਜ਼ੈਂਟ ਕਰਦੇ ਨੇ। ਜਿਹੜੀਆਂ ਪਾਲਿਸੀਆਂ ਬਦਲੀਆਂ, ਰੂਲਸ ਬਦਲੇ Canada ਦੇ ਪਿਛਲੇ ਸਾਲ ਨਵੰਬਰ ਦਸੰਬਰ ਦੇ ਵਿੱਚ, ਉਹ ਲਾਗੂ ਹੋ ਗਏ ਨੇ, ਪਰ ਉਹਨਾਂ ਦਾ ਅਸਰ ਸਿੱਧੇ ਤੌਰ ਤੇ ਮਈ ਔਰ ਸਤੰਬਰ ਇਨਟੇਕ ਦੇ ਵਿੱਚ ਪਤਾ ਲੱਗਣਾ ਹੈ। ਇਸ ਕਰਕੇ ਜ਼ਰੂਰੀ ਹੈ ਕਿ ਜਿਨ੍ਹਾਂ ਵਿਦਿਆਰਥੀਆਂ ਨੇ ਫਾਈਲਾਂ ਲਾਉਣੀਆਂ ਨੇ ਮਈ ਔਰ ਸਤੰਬਰ ਦੇ ਵਿੱਚ, ਉਹ ਕਿਵੇਂ ਆਪਣੀਆਂ ਫਾਈਲਾਂ ਲਾਉਣ ਤਾਂ ਕਿ ਉਹਨਾਂ ਨੂੰ ਰਿਫਿਊਜ਼ਲ ਨਾ ਮਿਲੇ ਔਰ ਉਹ Canada ਦੀਆਂ ਪਾਲਿਸੀਆਂ ਦੇ ਮੁਤਾਬਕ ਕਿਵੇਂ ਕੋਰਸ ਸਿਲੈਕਟ ਕਰਨ ਤਾਂ ਕਿ ਉਹਨਾਂ ਨੂੰ ਪੋਸਟ study ਵਰਕ ਪਰਮਿਟ ਔਰ ਪੀਆਰ ਦਾ ਰਾਹ ਵੀ ਬੰਦ ਨਾ ਹੋਵੇ। ਇਹਦੇ ਉੱਪਰ A to Z information ਸਾਡੇ ਨਾਲ ਜਗਪ੍ਰੀਤ ਸਿੰਘ ਸਾਂਝੀ ਕਰਨਗੇ। ਜਗਪ੍ਰੀਤ ਜੀ, ਬਹੁਤ ਸਵਾਗਤ ਹੈ ਔਰ ਮੈਂ ਚਾਹੂੰਗਾ ਕਿ ਇਸ ਟੌਪਿਕ ਤੇ ਤੁਸੀਂ ਵਿਦਿਆਰਥੀਆਂ ਨੂੰ ਐਡਰੈਸ ਕਰੋ।
ਅੱਜ ਦਾ ਸ਼ੋਅ ਖਾਸ ਤੌਰ ਤੇ ਡੈਡੀਕੇਟਿਡ ਹੈ ਦੋ ਹਜ਼ਾਰ ਦੇ ਪੱਚੀ ਦੇ ਇਨਟੇਕਸ ਨੂੰ ਲੈ ਕੇ, ਜਿਹਦੇ ਵਿੱਚ ਮਈ ਔਰ ਸਪਟੈਂਬਰ ਇਨਟੇਕ ਦੇ ਵਿੱਚ students under graduate, post graduate programs ਦੇ ਲਈ ਆਪਣੀਆਂ ਐਪਲੀਕੇਸ਼ਨਸ ਨੂੰ ਪ੍ਰੋਸੀਡ ਕਰਨਗੇ। ਦੋ ਹਜ਼ਾਰ ਚੌਵੀ ਦੇ ਵਿੱਚ ਬਹੁਤ ਸਾਰੇ ਨਵੇਂ ਅਪਡੇਟਸ, ਨਵੀਆਂ ਪਾਲਿਸੀਜ਼, ਨਵੇਂ ਰੂਲਸ ਆਪਾਂ ਦੇਖੇ ਨੇ। ਸੋ ਦੋ ਹਜ਼ਾਰ ਪੱਚੀ ਦੇ, ਕਿਉਂਕਿ ਇਹ ਜਿਹੜੇ ਰੂਲਸ ਆਏ ਸੀ ਉਦੋਂ ਤੱਕ ਆਲਮੋਸਟ ਜਨਵਰੀ ਦੀਆਂ ਜਿਹੜੀਆਂ ਫਾਈਲਸ ਸੀਗੀਆਂ ਉਹ ਲੱਗ ਚੁੱਕੀਆਂ ਸੀ। ਸੋ ਜਿਹੜੀਆਂ ਵੀ ਫਾਈਲਸ ਅੱਗੇ ਲੱਗਣੀਆਂ ਸੀਗੀਆਂ ਉਹ ਦੋ ਹਜ਼ਾਰ ਪੱਚੀ ਨੂੰ ਲੈ ਕੇ, ਮਈ ਔਰ ਸਪਟੈਂਬਰ ਨੂੰ ਲੈ ਕੇ ਸਟੂਡੈਂਟਸ ਨੇ ਹੁਣ ਪ੍ਰੋਸੀਡ ਕਰਨੀ। ਸੋ ਇਹ ਰੂਲਸ ਕੀ ਕਹਿੰਦੇ ਨੇ, ਕੀ ਪਾਲਿਸੀਜ਼ ਨੇ, ਕੀ ਰਿਕਰੂਟਮੈਂਟਸ ਨੇ, ਕਿਹੜੇ ਪੈਰਾਮੀਟਰਸ ਦੇ ਅੰਦਰ ਆਪਣੇ ਆਪ ਨੂੰ ਸਟੂਡੈਂਟਸ ਨੂੰ ਫਾਈਲਸ ਲਾਉਣੀਆਂ ਪੈਣਗੀਆਂ। ਉਹਦੇ ਵਿੱਚ ਪੈਰਾਮੀਟਰਸ ਆਉਂਦੇ ਨੇ ਕਿ ਤੁਹਾਡੀਆਂ ਅਕੈਡਮਿਕ ਰਿਕੁਆਇਰਮੈਂਟਸ ਕੀ ਨੇ, ਇੰਗਲਿਸ਼ ਪ੍ਰੋਫੀਸ਼ੀਐਂਸੀ ਰਿਕੁਆਇਰਮੈਂਟਸ ਕੀ ਨੇ, ਫਾਈਨੈਂਸ਼ੀਅਲ ਰਿਕੁਆਇਰਮੈਂਟਸ ਕੀ ਹੈ। ਸੋ ਇਹਨਾਂ ਦੇ ਉੱਤੇ ਗੱਲ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਔਰ ਨਾਲ ਦੀ ਨਾਲ ਆਪਣੇ ਨੈਟਵਰਕ 'ਚ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਬਹੁਤ ਸਾਰੇ ਸਟੂਡੈਂਟਸ ਦੇ ਸਾਰੇ ਸਵਾਲ ਜਿਹੜੇ ਨੇ ਉਹ ਚੱਲ ਰਹੇ। ਸੋ ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਜੀ admission ਰਿਕੁਆਇਰਮੈਂਟਸ ਨੂੰ ਲੈ ਕੇ ਜਾਂ admission ਪਾਲਿਸੀਜ਼ ਨੂੰ ਲੈ ਕੇ, ਜਿਹਦੇ ਵਿੱਚ ਅਕੈਡਮਿਕ ਔਰ ਇੰਗਲਿਸ਼ ਪ੍ਰੋਫੀਸ਼ੀਐਂਸੀਜ਼ ਬਹੁਤ ਇੰਪੋਰਟੈਂਟ ਨੇ। ਸਭ ਤੋਂ ਪਹਿਲੀ ਗੱਲ ਮੈਂ ਕਰੂੰਗਾ ਜੀ ਇੰਗਲਿਸ਼ ਪ੍ਰੋਫੀਸ਼ੀਐਂਸੀ ਨੂੰ ਲੈ ਕੇ, ਕਿਉਂਕਿ S D S category ਨਵੰਬਰ ਮੰਥ ਦੇ ਵਿੱਚ ਸ਼ਟ ਡਾਊਨ ਕਰ ਦਿੱਤੀ ਗਈ ਸੀ। ਸੋ ਜਿੰਨੀਆਂ ਵੀ ਹੁਣ ਫਾਈਲਸ ਲੱਗਣਗੀਆਂ ਉਹਦੇ ਉੱਤੇ ਕੋਈ ਵੀ ਇਦਾਂ ਦੀ ਕੰਡੀਸ਼ਨ ਨਹੀਂ ਹੈਗੀ ਕਿ ਤੁਹਾਨੂੰ ਆਈਲੈਟਸ ਦਾ ਓਵਰਆਲ ਛੇ ਚਾਹੀਦਾ ਹੈ, ਨਾਟ ਲੈਸ ਦੈਨ five point five ਜਾਂ P T E overall sixty ਚਾਹੀਦਾ। ਹੁਣ ਜਿਹੜੀ ਇੰਗਲਿਸ਼ ਦੀ ਪ੍ਰੋਫੀਸ਼ੀਐਂਸੀ ਹੈ ਉਹ ਕਾਊਂਟੇਬਲ ਹੋਏਗੀ, ਡਿਪੈਂਡ ਕਰੇਗੀ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ, ਲਾਸਟ ਕੁਆਲੀਫਿਕੇਸ਼ਨ ਕੀ ਹੈ, ਤੁਸੀਂ ਜਿਹੜੇ ਪ੍ਰਪੋਜ਼ਡ ਪ੍ਰੋਗਰਾਮ 'ਚ ਅਪਲਾਈ ਕਰ ਰਹੇ ਹੋ ਉਹਦਾ ਲੈਵਲ ਕੀ ਹੈ, ਉਹਦਾ ਅਕੈਡਮਿਕ ਲੈਵਲ ਕੀ ਹੈਗਾ, ਕੀ ਉਹ ਅੰਡਰ ਗ੍ਰੈਜੂਏਟ ਡਿਪਲੋਮਾ ਹੈ, ਐਡਵਾਂਸ ਡਿਪਲੋਮਾ ਹੈ, ਬੈਚਲਰ ਡਿਗਰੀ ਹੈ, ਪੀਜੀ ਡਿਪਲੋਮਾ ਹੈ ਜਾਂ ਗ੍ਰੈਜੂਏਟ ਡਿਪਲੋਮਾ ਵੀ ਆਪਾਂ ਕਹਿ ਲੈਂਦੇ ਆ ਜਾਂ ਮਾਸਟਰਸ ਡਿਗਰੀ ਹੈ। ਸੋ ਜਿਹੜੀਆਂ ਇੰਗਲਿਸ਼ ਪ੍ਰੋਫੀਸ਼ੀਐਂਸੀਜ਼ ਹੋਣਗੀਆਂ ਉਹ ਹੁਣ ਚੱਲਣਗੀਆਂ ਜੀ as per the Requirement of the program. For example, ਅਗਰ ਸਟੂਡੈਂਟ ਨੇ ਗ੍ਰੈਜੂਏਸ਼ਨ ਕੀਤੀ ਹੈ, ਮੰਨ ਲਓ ਕਿਸੇ ਨੇ ਬੀ ਫਾਰਮੇਸੀ ਕੀਤੀ ਹੈ, ਤਾਂ ਉਹ ਪ੍ਰੋਗਰਾਮ ਦੇ ਵਿੱਚ ਜਾਣਾ ਚਾਹੁੰਦਾ ਹੈ, ਮੰਨ ਲਓ ਹੈਲਥ ਕੇਅਰ ਮੈਨੇਜਮੈਂਟ ਜਾਣਾ ਚਾਹੁੰਦਾ ਹੈ, ਤੇ ਉਹਦੇ ਵਿੱਚ ਓਵਰਆਲ ਸਾਢੇ ਛੇ ਚਾਹੀਦੇ ਨੇ, ਤਾਂ ਕਿਸੇ ਇੱਕ ਚ ਸਾਢੇ ਪੰਜ ਜਿਵੇਂ ਸਪੀਕਿੰਗ ਵਗੈਰਾ ਚ ਤੁਹਾਡੇ ਚੱਲ ਸਕਦੇ ਆ, ਬਟ ਉਹ ਵੀ ਡਿਪੈਂਡ ਕਰਦਾ ਤੁਸੀਂ ਕਿਹੜੇ college 'ਚ ਜਾ ਰਹੇ ਹੋ, ਉਹਦੀ ਰਿਕੁਆਇਰਮੈਂਟ ਕੀ ਹੈ। ਫਿਰ ਕੋਈ ਇਨਸਟਰੂਮੈਂਟਲ ਕੈਮੀਕਲ ਐਨਾਲਿਸਿਸ ਦੇ ਪ੍ਰੋਗਰਾਮ 'ਚ ਜਾਂਦਾ ਹੈ ਤਾਂ ਉੱਥੇ ਰਿਕੁਆਇਰਮੈਂਟ ਸਾਢੇ ਛੇ ਛੇ ਹੈ, ਔਰ ਅਗਰ ਉਸੇ ਮਾਸਟਰਸ ਇਨਸਟਰੂਮੈਂਟਲ ਕੈਮੀਕਲ ਐਨਾਲਿਸਿਸ 'ਚ ਜਾਂਦਾ ਹੈ ਤਾਂ ਫਿਰ ਉੱਥੇ ਓਵਰਆਲ ਰਿਕੁਆਇਰਮੈਂਟ ਸੱਤ ਹੈਗੀ ਹੈ। ਸੋ ਜਿਹੜੀ ਇੰਗਲਿਸ਼ ਪ੍ਰੋਫੀਸ਼ੀਐਂਸੀ ਹੋਏਗੀ, ਤੁਹਾਡਾ ਆਇਲਸ ਦਾ ਸਕੋਰ ਜਾਂ ਤੁਹਾਡਾ pte ਦਾ ਸਕੋਰ, ਉਹ ਡਿਪੈਂਡ ਕਰੇਗਾ ਤੁਹਾਡੇ ਚੁਆਇਸ ਆਫ ਪ੍ਰੋਗਰਾਮ ਨੂੰ ਲੈ ਕੇ। ਹੁਣ ਤੁਸੀਂ ਇਦਾਂ ਨਹੀਂ ਕਰ ਪਾਓਗੇ ਕਿ ਓਵਰਆਲ ਛੇ ਹੈ ਤੇ ਤੁਸੀਂ ਸਾਢੇ ਛੇ ਵਾਲੇ ਪ੍ਰੋਗਰਾਮ 'ਚ ਅਪਲਾਈ ਕਰ ਦਿਓ, ਕਿਉਂਕਿ sds ਦੀ ਰਿਕੁਆਇਰਮੈਂਟ ਛੇ ਸੀ। ਸੋ ਉਹ ਚੀਜ਼ਾਂ ਬੰਦ ਨੇ। ਹੁਣ ਤੁਹਾਡੀਆਂ ਇੰਗਲਿਸ਼ ਪ੍ਰੋਫੀਸ਼ੀਐਂਸੀਜ਼ ਵਰਕ ਕਰਨਗੀਆਂ as per the international student requirement of the program. ਫਿਰ ਗੱਲ ਆਉਂਦੀ ਹੈ ਤੁਹਾਡੇ ਪਰਸੈਂਟੇਜ ਸਕੋਰਸ ਨੂੰ ਲੈ ਕੇ। ਸੋ ਉਹ ਵੀ ਪ੍ਰੋਗਰਾਮ ਟੂ ਪ੍ਰੋਗਰਾਮ ਵੇਰੀ ਕਰੇਗਾ। ਕਿਸੇ ਵਿੱਚ ਉਹ ਸੱਠ ਪਰਸੈਂਟ ਚਾਹੀਦੇ ਹੋਣਗੇ, ਕਿਸੇ ਵਿੱਚ ਪਚਵੰਜਾ ਨਾਲ ਵੀ ਕੰਮ ਚੱਲੂਗਾ, ਕਿਸੇ ਦੀ ਰਿਕੁਆਇਰਮੈਂਟ ਸੱਤਰ ਪਰਸੈਂਟ ਵੀ ਹੋ ਸਕਦੀ ਹੈ। ਸੋ ਇਹ ਗੱਲ ਹੈਗੀ ਹੈ ਜੀ admission ਪਾਲਿਸੀਜ਼ ਨੂੰ ਲੈ ਕੇ, ਜਿਹਦੇ ਵਿੱਚ English proficiencies and academic requirements ਦੇ ਉੱਤੇ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ। ਸੋ ਪ੍ਰੋਗਰਾਮ ਸਿਲੈਕਟ ਕਰਨ ਲੱਗਿਆਂ ਇਹ ਦੋ ਚੀਜ਼ਾਂ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਫਿਰ ਗੱਲ ਆਊਗੀ ਜੀ ਫਾਈਨੈਂਸ਼ੀਅਲ ਰਿਕੁਆਇਰਮੈਂਟਸ ਨੂੰ ਲੈ ਕੇ। ਸੋ ਜਦੋਂ sds ਬੰਦ ਹੋਇਆ ਤਾਂ ਹੁਣ GIC ਪੇ ਕਰਨਾ ਮੈਂਡੇਟਰੀ ਨਹੀਂ ਹੈ, ਬਟ ਤੁਸੀਂ ਉਹ ਆਪਸ਼ਨਲ ਹੈ। ਕੋਈ ਸਟੂਡੈਂਟ GIC ਪੇ ਕਰਕੇ ਜਾਣਾ ਚਾਹੁੰਦਾ ਹੈ ਜਾਂ ਉਹਦੇ ਅਗੇਂਸਟ ਆਪਣੇ ਫੰਡਸ ਸ਼ੋ ਕਰਨਾ ਚਾਹੁੰਦਾ ਹੈ, ਤਾਂ ਉੱਥੇ ਤੁਸੀਂ ਆਪਣੇ ਪੇਰੈਂਟਸ ਦੇ ਬੈਂਕ ਅਕਾਊਂਟ ਸਟੇਟਮੈਂਟਸ ਲਾ ਸਕਦੇ ਹੋ, ਜਿਹੜੇ ਉਹਨਾਂ ਨੇ ਚਾਰ ਮੰਥ ਓਲਡ ਸਟੇਟਮੈਂਟਸ ਮੰਗੀਆਂ ਨੇ, ਬੈਂਕ ਅਕਾਊਂਟਸ ਮੰਗੇ ਨੇ। ਸੋ ਉਸ ਅਕੋਰਡਿੰਗਲੀ ਵੀ ਤੁਸੀਂ ਆਪਣੀਆਂ ਐਪਲੀਕੇਸ਼ਨਸ ਨੂੰ ਲਾ ਸਕਦੇ ਹੋ। ਸੋ ਫਰਦਰ ਗੱਲ ਆਉਂਦੀ ਹੈ one more important document, that is the S O P. So admissions and financial documents ਨੂੰ ਤੁਸੀਂ ਅਗਰ ਜਦੋਂ ਕੰਪਲੀਟ ਹੈ ਤੁਹਾਡੇ, ਤਾਂ ਨੈਕਸਟ ਜਿਹੜੀ ਇੰਪੋਰਟੈਂਟ ਸਟੇਜ ਰਹੇਗੀ ਤੁਹਾਡੇ ਲਈ, that will be your S O P. S O P ਕੀ ਹੈ? Statement of purpose. ਹੁਣ ਇਹ ਡਾਕੂਮੈਂਟ ਮੈਂਡੇਟਰੀ ਹੋ ਚੁੱਕਾ ਹੈ, ਜਿਹੜਾ ਕਿ sds ਦੇ ਵਿੱਚ ਐਡੀਸ਼ਨਲ ਇਨਫੋਰਮੇਸ਼ਨ ਚ ਕੁਝ ਸਟੂਡੈਂਟ ਪਾਉਂਦੇ ਸੀਗੇ ਔਰ ਮੈਂਡੇਟਰੀ ਇਹ ਨਹੀਂ ਚਾਹੀਦਾ ਸੀ, ਬਟ ਹੁਣ as per the new rules ਇਹ ਤੁਹਾਨੂੰ ਬਹੁਤ ਜ਼ਿਆਦਾ ਇੱਕ ਇੰਪੋਰਟੈਂਟ ਆਪਣੀ ਪਲੇਸ ਰੱਖ ਰਿਹਾ। ਸੋ ਇਹਦੀ ਡਰਾਫਟਿੰਗ ਜਿਹੜੀ ਹੈ ਤੁਹਾਡੇ ਅਕੈਡਮਿਕ ਇੰਟਰਸਟ ਨੂੰ ਲੈ ਕੇ, ਫਿਊਚਰ ਪ੍ਰੋਗਰਾਮ ਨੂੰ ਲੈ ਕੇ, ਤੁਹਾਡੀਆਂ ਪ੍ਰੋਸਪੈਕਟਸ ਨੂੰ ਲੈ ਕੇ, ਪੁਆਇੰਟ ਆਫ View ਨੂੰ ਲੈ ਕੇ, ਇਸ ਪ੍ਰੋਗਰਾਮ ਨੂੰ ਲੈ ਕੇ ਕੀ ਹੈਗਾ। ਸੋ ਐਸਓਪੀ ਡਿਟੇਲ ਦੇ ਵਿੱਚ ਜ਼ਰੂਰ ਤੁਸੀਂ ਲਾਉਣੀ ਹੈ ਆਪਣੀ ਐਪਲੀਕੇਸ਼ਨ ਦੇ ਨਾਲ, ਜੇਕਰ ਹੁਣ ਤੁਸੀਂ ਦੋ ਹਜ਼ਾਰ ਪੱਚੀ ਦੇ ਇਨਟੇਕਸ ਦੇ ਵਿੱਚ ਐਪਲੀਕੇਸ਼ਨ ਫਾਈਲ ਕਰ ਰਹੇ ਹੋ। ਸੋ ਇਹ ਸਾਰੇ ਕੰਡੀਸ਼ਨਸ ਹੈਗੇ ਨੇ ਜੀ ਤੁਹਾਡੇ ਕੋਲ ਨਵੀਆਂ ਪਾਲਿਸੀਜ਼, ਨਵੇਂ visa ਰੂਲਸ ਦੇ ਅਕੋਰਡਿੰਗਲੀ। ਸੋ ਡਿਟੇਲਸ ਗੱਲਬਾਤ ਕਰਨ ਲਈ ਤੁਸੀਂ ਆ ਕੇ ਡਾਇਰੈਕਟਲੀ ਸਾਡੇ ਨਾਲ ਗੱਲ ਕਰ ਸਕਦੇ ਹੋ, ਟੀਮਸ ਦੇ ਨਾਲ ਕਨੈਕਟ ਹੋ ਸਕਦੇ ਹੋ।
ਸੋ ਬਹੁਤ ਬਹੁਤ ਧੰਨਵਾਦ। ਜਗਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਸੀ। ਬਹੁਤ ਚੰਗੇ ਤਰੀਕੇ ਨਾਲ ਉਹਨਾਂ ਨੇ ਸਾਨੂੰ ਸਮਝਾਇਆ ਕਿ ਕਿਵੇਂ ਮਈ ਔਰ ਸੈਪਟੈਂਬਰ ਇਨਟੇਕ ਦੇ ਵਿੱਚ ਸਟੂਡੈਂਟਸ ਫਾਈਲਸ ਲਾਉਣ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣ। ਸੋ ਜ਼ਿਆਦਾ ਜਾਣਕਾਰੀ ਲਈ ਤੁਸੀਂ ਨੱਬੇ ਦੋ ਅੱਠ ਅੱਠ ਨੱਬੇ ਦੋ ਅੱਠ ਅੱਠ ਤੇ ਸੰਪਰਕ ਕਰ ਸਕਦੇ ਹੋ, ਬ੍ਰੌਡਵੇ ਇਮੀਗ੍ਰੇਸ਼ਨ ਦੀ ਟੀਮ ਨੂੰ ਮਿਲ ਸਕਦੇ ਹੋ, ਨਿੱਜੀ ਤੌਰ ਤੇ ਆਫਿਸ ਵਿਜ਼ਿਟ ਕਰ ਸਕਦੇ ਹੋ, ਆਨਲਾਈਨ ਆਪਣੀ ਫਾਈਲ ਮੂਵ ਕਰ ਸਕਦੇ ਹੋ। Thank you so much.